ਕਿ ਪੰਜਾਬ ਸਰਕਾਰ ਦੇ ਵੱਲੋਂ ਯੁੱਧ ਨਸ਼ਿਆਂ ਵਿਰੁੱਧ ਮੁਹਿੰਮ ਚਲਾਈ ਗਈ ਸੀ ਤੇ ਉੱਥੇ ਹੀ ਤਲਵੰਡੀ ਸਾਬੋ ਕੇ ਪਿੰਡ ਮਲਕਾਨਾ ਦੇ ਸਰਕਾਰੀ ਸੀਨੀਅਰ ਸੈਕੰਡਰੀ ਸਕੂਲ ਦਾ ਸਰਕਾਰੀ ਮੁਲਾਜ਼ਮ, ਪਿੰਡ ਦੇ ਭਾਰਤੀ ਕਿਸਾਨ ਯੂਨੀਅਨ ਇਕਾਈ ਦੇ ਪ੍ਰਧਾਨ ਤੇ ਨੌਜਵਾਨ ਨਸ਼ਾ ਕਰਦੇ ਹੋਏ ਰੰਗੇ ਹੱਥੀਂ ਫੜੇ ਗਏ। ਸਰਕਾਰੀ ਸਕੂਲ ਦੇ ਮੁਲਾਜ਼ਮ ਦੀ ਜੇਬ ਦੇ ਵਿੱਚੋਂ ਨਿਕਲੇ ਨਸ਼ੇ ਤੇ ਕੈਪਸੂਲ ਤੇ ਗੋਲੀਆਂ, ਮੌਕੇ ਤੇ ਬੁਲਾਈ ਪੁਲਿਸ ਤੇ ਪੁਲਿਸ ਨੇ ਕੀਤਾ ਕਾਬੂ।
ਇਕਬਾਲ ਸਿੰਘ।
ਆਹ।
ਹਾਂ, ਇਹ ਸਾਰੇ ਨਸ਼ੇ ਕਰਦਾ ਹੈ। ਪੰਚਾਇਤ ਨੇ ਵੀ ਲਿਖ ਕੇ ਦਿੱਤਾ ਡੀਓ ਨੂੰ, ਮਾਸਟਰਾਂ ਨੇ ਵੀ ਸ਼ਿਕਾਇਤਾਂ ਕਰਤੀਆਂ, ਪਤਾ ਨਹੀਂ ਕਿਉਂ ਨਹੀਂ ਇੱਥੋਂ ਬਦਲਦੇ ਇਹਨੂੰ।
ਹੂੰ
ਪੰਜ ਛੇ ਅਰਜ਼ੀਆਂ।
ਅੱਜ ਅਸੀਂ ਮਾਸਟਰਾਂ ਕੋਲੇ ਇੱਕ ਅਰਜ਼ੀ ਦੇਣ ਆਏ ਸੀ ਵੀ ਆਹ ਮੇਲ ਕਰੋ ਜੀ ਡੀਓ ਸਾਹਿਬ ਨੂੰ।
ਹੂੰ
ਉਹ ਕਹਿੰਦੇ ਵੀ ਉਹ ਡੱਕਿਆ ਫਿਰਦਾ ਨਸ਼ੇ ਦਾ, ਤੁਸੀਂ ਉਹਦੀ ਵੀਡੀਓ ਬਣਾ ਲਓ। ਅਸੀਂ ਬਾਹਰ ਨਿਕਲੇ ਤੇ ਇੱਥੇ ਹੀ ਆ ਗਿਆ।
ਹੂੰ
ਇਹ ਕੋਈ ਸਨੇਚਰ ਜੀਭ ਵਾਲਿਆਂ ਗੋਲੀਆਂ, ਥੱਬਾ ਨਸ਼ੇ ਵਾਲੀਆਂ ਗੋਲੀਆਂ ਦਾ ਇਹਦੀ ਗਿੱਜੇ ਚ ਹੀ ਹੈ ਹਜੇ।
ਬਸ ਬਾਈ, ਕਿਉਂ ਵੀ?
ਕੋਈ ਨਹੀਂ, ਲਿਖਿਆ ਪੰਜਾ ਹੈਗਾ ਜੀ, ਦੇਖ ਲਓ।
ਉਹ ਡਾਕਟਰ ਨੇ ਸਿਗਨੇਚਰ ਤੇ ਜੀਭ ਵਾਲਿਆਂ ਨੇ ਲਿਖੀਆਂ ਵੀ ਡਾਕਟਰ
ਉਹਦਾ ਪਹਿਲਾਂ ਮੇਰੇ ਸੱਟ ਵੱਜੀ ਸੀ ਜੀ, ਉਹ ਪਹਿਲਾਂ ਦੇ ਦੋ ਹੋਣਗੇ, ਉਹ ਪਹਿਲਾਂ।
ਬਸ ਕਰ ਯਾਰ।
ਸਰ, ਕੀ ਨਾਮ ਹੈ ਜੀ?
ਮੈਂ ਗੁਰਮੇਲ ਸਿੰਘ ਜੀ, ਐਸਐਸ ਮਾਸਟਰ, ਇਸ ਵਕਤ ਸਕੂਲ ਮੁਖੀ ਦੇ ਤੌਰ ਤੇ ਕੰਮ ਕਰ ਰਿਹਾ ਮਲਕਾਣੇ ਸਕੂਲ 'ਚ।
ਸਰ, ਇੱਕ ਅ, ਤੁਹਾਡੇ ਸਕੂਲ ਦੇ ਮੰਨ ਲਓ ਸੇਵਾਦਾਰ ਵੱਲੋਂ ਮੰਨ ਲਓ ਪਿੰਡ ਦੇ ਲੋਕਾਂ ਨੇ ਵਿਰੋਧ ਕੀਤਾ, ਕੋਈ ਨਸ਼ਾ ਪੱਤਾ ਕਰਕੇ ਸਕੂਲ ਚ ਫਿਰਦਾ ਸੀ, ਕੀ ਕਾਰਨ ਹੈ?
ਹਾਂ ਜੀ, ਸਾਡਾ ਜਿਹੜਾ ਸੇਵਾਦਾਰ ਹੈ ਉਹਦੇ ਪ੍ਰਤੀ ਸਾਡੇ ਪਿੰਡ ਦੀ ਕਿਸਾਨ ਯੂਨੀਅਨ ਤੇ ਪਿੰਡ ਦੇ ਨੌਜਵਾਨ ਉਹ ਮੈਨੂੰ ਅੱਜ ਐਪਲੀਕੇਸ਼ਨ ਦੇਣ ਆਏ ਸੀਗੇ ਵੀ ਜਿਹੜਾ ਇਕਬਾਲ ਸਿੰਘ ਹੈ ਇਹ ਸਕੂਲ ਸਮੇਂ ਤੋਂ ਬਾਅਦ ਪਿੰਡ 'ਚ ਨਸ਼ੇ ਕਰਕੇ ਤੁਰਿਆ ਫਿਰਦਾ ਰਹਿੰਦਾ ਹੈ, ਜਿਹਦਾ ਪਿੰਡ ਦੇ ਨੌਜਵਾਨਾਂ ਤੇ ਬੱਚਿਆਂ ਤੇ ਬੁਰਾ ਅਸਰ ਪੈਂਦਾ ਹੈ। ਇਸ ਕਰਕੇ ਵੀ ਤੁਸੀਂ ਇਹਦੇ ਵਿਰੁੱਧ ਕੋਈ ਕਾਰਵਾਈ ਕਰੋ। ਤੇ ਜਦੋਂ ਇਹ ਜਾ ਰਹੇ ਸੀ ਤਾਂ ਮੈਨੂੰ ਪਤਾ ਵੀ ਉਹਨਾਂ ਨੂੰ ਰਸਤੇ ਦੇ ਵਿੱਚ ਉਹ ਮਿਲ ਗਿਆ, ਕਿਉਂਕਿ ਵੈਸੇ ਤਾਂ ਛੁੱਟੀ ਤੇ ਸੀਗਾ ਅੱਜ ਉਹ, ਪਰ ਰਾਹ ਦੇ ਵਿੱਚ ਇਹਨਾਂ ਨੂੰ ਮਿਲ ਗਿਆ ਤੇ ਮੈਨੂੰ ਪਤਾ ਲੱਗਿਆ ਵੀ ਪਿੰਡ ਵਾਲਿਆਂ ਨੇ ਉਹਨੂੰ ਫੜ ਕੇ ਪੁਲਿਸ ਦੇ ਹਵਾਲੇ ਕੀਤਾ।
ਨਹੀਂ, ਅੱਜ ਵੀ ਦੱਸਦੇ ਉਹ ਅੱਜ ਵੀ ਸਕੂਲ ਆਇਆ ਸੀਗੇ ਛੁੱਟੀ ਹੋਣ ਦੇ ਬਾਵਜੂਦ ਵੀ।
ਅੱਜ ਇਹ ਛੁੱਟੀ ਤੇ ਸੀਗਾ, ਪਰ ਸਕੂਲ ਚ ਆਉਂਦਾ ਹੀ ਕਿਤੇ ਇਹਨਾਂ ਨੂੰ ਮਿਲ ਗਿਆ। ਸਕੂਲ ਦੇ ਵਿੱਚ ਉਹ ਛੁੱਟੀ ਤੇ ਹੈ ਸਵੇਰ ਤੋਂ ਹੀ।
ਨਹੀਂ, ਪਿੰਡ ਵਾਲਿਆਂ ਦਾ ਕਹਿਣਾ ਜੀ ਪਹਿਲਾਂ ਵੀ ਇਹਦੇ ਇਸ ਪ੍ਰਤੀ ਨਸ਼ੇ ਕਰਕੇ ਆਉਂਦਾ ਵੀ ਪਹਿਲਾਂ ਵੀ ਕੋਈ ਐਪਲੀਕੇਸ਼ਨਾਂ ਦਿੱਤੀਆਂ ਗਈਆਂ।
ਹਾਂ, ਪਹਿਲਾਂ ਪੰਚਾਇਤ ਵੱਲੋਂ ਐਪਲੀਕੇਸ਼ਨ ਡੀਓ ਸਾਹਿਬ ਨੂੰ ਦਿੱਤੀ ਗਈ ਸੀ, ਉਹਨਾਂ ਨੇ ਇਨਕੁਆਇਰੀ ਕਰੀ ਹੋਈ ਹੈ ਇਹਦੀ। ਉਹ ਸਪੈਸ਼ਲ ਇਨਕੁਆਇਰੀ ਅਫਸਰ ਇਨਕੁਆਇਰੀ ਕਰਕੇ ਗਏ ਹੈ, ਉਹਦੀ ਰਿਪੋਰਟ ਡੀਓ ਦਫ਼ਤਰ ਪੈਂਡਿੰਗ ਹੈ।
ਪੈਂਡਿੰਗ ਪਈ ਹੈ, ਅਜੇ ਤੱਕ ਕੋਈ ਰਿਜ਼ਲਟ ਨਹੀਂ ਆਇਆ ਜੀ।
ਹਾਂ, ਸਾਨੂੰ ਉਹਦੇ ਬਾਰੇ ਕੋਈ ਸੂਚਨਾ ਨਹੀਂ ਦਿੱਤੀ ਗਈ ਵੀ ਕੀ ਕਾਰਵਾਈ ਕੀਤੀ।
ਮੇਰਾ ਨਾਮ ਖੁਸ਼ਦੀਪ ਸਿੰਘ ਹੈ ਜੀ। ਅੰਬਰ ਸਕੂਲ ਦੇ ਵਿੱਚ ਬਈ ਅਸੀਂ ਅੱਠ ਨੌਂ ਦਿਨ ਹੋ ਗਏ ਸਾਨੂੰ ਇੱਥੇ, ਆਪਣੇ ਇਕਬਾਲ ਹੈਗਾ ਪੀਐਨ, ਉਹ ਨਸ਼ਾ ਪੱਤਾ ਕਰਕੇ ਸਕੂਲ ਦੇ ਵਿੱਚ ਹੀ ਰਹਿੰਦਾ।
ਕੀ ਗੱਲ ਹੋਈ ਹੈ ਸਕੂਲ ਦੇ ਵਿੱਚ?
ਹੱਥ ਨੇ ਦਾਰੂ ਦੂਰੂ ਪੀ ਕੇ ਬਈ ਇੱਥੇ ਡਿੱਕ ਜਾ ਲਾ ਲਾਂਦੇ ਸੀਗੇ। ਇੱਥੇ ਜਵਾਕ ਆਉਂਦੇ ਸੀ ਖੇਡਣ ਵਾਸਤੇ, ਉਹਨਾਂ ਨੂੰ ਪਰੇਸ਼ਾਨ ਕਰਦਾ ਸੀਗਾ।
ਸਕੂਲ ਚ ਰਹਿ ਸਕੂਲ ਚ ਉਹਦੀ
ਸਕੂਲ 'ਚ ਸੀਗੀ ਪਹਿਲਾਂ, ਇਹਨਾਂ ਨੇ ਮਾਸਟਰ ਨੇ ਕਹਿ ਕਹਾ ਕਿ ਉਹਨੂੰ ਬਾਹਰ ਕਰਤਾ ਵੀ ਇਹ ਤੂੰ ਡਿਊਟੀ ਟਾਈਮ ਆਇਆ ਕਰ। ਉਹ ਫਿਰ ਵੀ ਇੱਥੇ ਪੰਜ ਚਾਰ ਬੰਦਿਆਂ ਨੂੰ ਲੈ ਕੇ ਤੁਰਿਆ ਫਿਰਦਾ ਸੀਗਾ ਨਾਲ ਨਸ਼ੇ ਪੱਤੇ ਵਾਲਿਆਂ ਨੂੰ। ਇੱਥੇ ਜਵਾਕ ਆਉਂਦੇ ਸੀਗੇ, ਉਹ ਵੀ ਡਰਦੇ ਸੀ। ਉਹਨਾਂ ਨੇ ਸਾਨੂੰ ਕਈ ਵਾਰੀ ਕਿਹਾ, ਕਹਿੰਦੇ ਬਈ ਇਹਦਾ ਕੁਝ ਕਰੋ, ਕਹਿੰਦੇ ਇੱਥੇ ਰੱਜਿਆ ਫਿਰਦਾ ਰਹਿੰਦਾ ਗਾ, ਸਾਨੂੰ ਵੀ ਡਰ ਆ, ਕੁੜੀਆਂ ਕਤਰੀਆਂ ਆਉਂਦੀਆਂ ਬਈ ਆਪਣੀਆਂ ਸਾਰੀਆਂ ਹਨਾ। ਅੱਜ ਅਸੀਂ ਸਕੂਲ ਦੇ ਵਿੱਚ ਆਏ ਸੀ ਅਰਜੀ ਦੇਣ, ਇੱਥੇ ਪਤਾ ਲੱਗਿਆ ਤੇ ਅਸੀਂ ਆਏ ਜਦੋਂ ਤੇ ਇਹ ਹੈ ਹੀ ਨਹੀਂ ਸੀਗਾ। ਇਹਨੂੰ ਭਾਲਣ ਲਈ ਅਸੀਂ ਬਾਹਰ ਜਾਂਦੇ ਸੀਗੇ, ਵੀ ਸਾਨੂੰ ਪਹਿਲਾਂ ਟੱਕਰਿਆ ਸੀਗਾ ਇਹ ਟੋਬੇ ਕੋਲੇ, ਉਹਦੇ ਨਸ਼ੇ ਨਾਲ ਰੱਜਿਆ ਹੀ। ਸਾਨੂੰ ਪਤਾ ਲੱਗਿਆ ਜੀ, ਪ੍ਰਧਾਨ ਨੂੰ ਲੈ ਕੇ ਕਮੇਟੀ ਵਾਲਿਆਂ ਨੂੰ ਫੋਨ ਕੀਤਾ ਇਹਨਾਂ ਨੂੰ ਵੀ ਜਦੋਂ ਆਏ ਤੇ ਆਪ ਹੀ ਸਕੂਲ ਦੇ ਵਿੱਚ ਆ ਗਿਆ।
ਅੱਛਾ।
ਜਦੋਂ ਸਕੂਲ ਦੇ ਵਿੱਚ ਆਇਆ, ਅਸੀਂ ਵੀਡੀਓ ਬਣਾਈ ਜਾਂਦੇ ਸੀ ਚੋਰੀਓਂ। ਜਦੋਂ ਦੇਖਿਆ ਰੱਜਿਆ ਸੀਗਾ ਬਈ, ਇਹਦੇ ਦਵਾਈ ਲਈ ਫਿਰਦਾ ਸੀ, ਕਹਿੰਦਾ ਮੇਰੀ ਦਵਾਈ ਹੈ। ਜਦੋਂ ਕੱਢਿਆ ਤੇ ਉਹ ਸਿਗਨੇਚਰ, ਜੀਭ ਵਾਲੀਆਂ, ਐਸ ਆਰ ਸਾਰਾ ਕੁਝ ਨਿਕਲਿਆ ਦਾ।
ਕੀ ਮੰਗ ਕਰਦੇ ਹੋ?
ਮੈਂ ਕਹਿੰਦਾ ਬਈ ਜਿਆਦਾ ਇਹਨੂੰ ਚੇਂਜ ਕਰ ਦੇਣਾ ਇੱਥੋਂ, ਨਹੀਂ ਸਸਪੈਂਡ ਕਰ ਦੇਣਾ। ਅਜੇ ਪਿੰਡ 'ਚ ਨਹੀਂ ਬਈ ਜਾਂਦੇ।
ਇਹ ਪਹਿਲਾਂ ਵੀ ਚਾਰ ਅਰਜ਼ੀਆਂ ਦੇ ਚੁੱਕੀ ਹੈ ਜੀ ਤੇ
ਸਕੂਲ ਚ ਨਹੀਂ ਆਉਣ
ਅਰਜ਼ੀਆਂ ਬਹੁਤ ਦਿੱਤੀਆਂ, ਦੇਖੋ ਹੁਣ ਵੀ ਅਸੀਂ ਡੀਓ ਸਾਹਿਬ ਨੂੰ ਲਈ ਫਿਰਦੇ ਆ ਬਈ।
ਹੂੰ।
ਸਾਰੇ ਪੰਚਾਇਤ ਨੇ ਵੀ ਦੇਤੀ, ਸਕੂਲ ਨੇ ਵੀ ਦੇਤੀ ਬਈ, ਹਨਾ।
ਬਾਕੀ ਅਸੀਂ ਇਹ ਮੰਗ ਕਰਦੇ ਹਾਂ ਵੀ ਇਹਦਾ ਡੀਐਨਏ ਉਹ ਡਰੱਗ ਟੈਸਟ ਕਰਵਾ ਕੇ ਇਹਦਾ ਵੀ ਇਹਨੂੰ ਸਸਪੈਂਡ ਕੀਤਾ ਜਾਵੇ, Dope
ਡੋਪ ਟੈਸਟ।
Dope test.
Test.
ਜੀ ਕੀ ਨਾਮ ਹੈ ਜੀ ਆਪਣਾ?
ਬੂਟਾ ਸਿੰਘ ਜੀ।
ਬੂਟਾ ਸਿੰਘ, ਕੀ ਗੱਲ ਹੋਈ ਅੱਜ ਸਕੂਲ ਦੇ?
ਮੈਂ ਇਕਾਈ ਪ੍ਰਧਾਨ ਮਲਕਾਣਾ ਬੀਕੇਯੂ ਸਿੱਧੂਪੁਰ। ਅੱਜ ਅਸੀਂ ਸਕੂਲ ਦੇ ਮਾਸਟਰਾਂ ਨੂੰ ਇੱਕ ਬੇਨਤੀ ਪੱਤਰ ਦੇਣ ਆਏ ਸੀ ਵੀ ਆ ਭਾਈ ਡੀਓ ਨੂੰ ਤੁਸੀਂ ਮੇਲ ਕਰੋ ਵੀ ਇਹ ਜਿਹੜਾ ਆਪਣੇ ਸਕੂਲ ਦਾ ਇਕਬਾਲ ਸਿੰਘ ਪੀਐਨ ਹੈ, ਇਹ ਸਾਰੇ ਭਾਂਤੇ ਗੈਰ ਨਸ਼ੇ ਕਰਕੇ ਸਕੂਲ ਦੇ ਵਿੱਚ ਆਉਂਦਾ ਹੈ।
ਹੂੰ। ਹੂੰ।
ਡਿਊਟੀ ਤੋਂ ਬਾਅਦ ਵੀ ਇੱਥੇ ਕੁੜੀਆਂ ਬੱਚੇ ਖੇਡਦੇ ਨੇ, ਉਦੋਂ ਵੀ ਇਹ ਪਰੇਸ਼ਾਨ ਕਰਦਾ ਇੱਥੇ ਡੈਕ ਡੁੱਕ ਲਾ ਕੇ ਸਾਰਿਆਂ ਨੂੰ। ਯਾਨੀ ਬਹੁਤ ਇਹਦੀਆਂ ਹਰਕਤਾਂ ਇਹੋ ਜਿਹੀਆਂ ਆਈਆਂ ਸਾਡੇ ਕੋਲ ਵੀਡੀਓ ਦੱਸਣ ਜੋਗਰੀਆਂ ਵੀ ਨਹੀਂ ਕੈਮਰੇ ਤੇ।
ਜੀ।
ਅਸੀਂ ਉਹਦੇ ਸੰਬੰਧ ਚ ਆਏ ਸੀ। ਪਹਿਲਾਂ ਵੀ ਪੰਚਾਇਤ ਨੇ ਇੱਕ ਦੋ ਵਾਰੀ ਲਿਖ ਕੇ ਦੇ ਦੇ, ਇਨਕੁਆਰੀ ਲੱਗੀ, ਇਹ ਰਖਵਾ ਦਿੰਦਾ, ਪਤਾ ਨਹੀਂ ਕਿਵੇਂ ਕਰਕੇ ਰਖਵਾਉਂਦਾ ਹੈ। ਅਸੀਂ ਅੱਜ ਮਾਸਟਰ ਆਏ ਸੀ, ਮਾਸਟਰ ਵੀ ਬਹੁਤ ਦੁਖੀ ਨੇ, ਉਹ ਕਹਿੰਦੇ ਵੀ ਅਸੀਂ ਵੀ ਡੀਓ ਨੂੰ ਦੋ ਤਿੰਨ ਵਾਰੀ ਲਿਖ ਕੇ ਦੇ ਚੁੱਕੇ ਹਾਂ, ਪਰ ਪਤਾ ਨਹੀਂ ਕਿਉਂ ਨਹੀਂ ਇਹਦੀ ਬਦਲੀ ਕਰਦੇ ਇੱਥੋਂ। ਇਹਦੇ ਸਸਪੈਂਡ ਦੀ ਗੱਲ ਚੱਲੀ ਤਾਂ ਉਹ ਕਹਿੰਦੇ ਇਹ ਦੋ ਮਹੀਨੇ ਨਵਾਲ ਹੋ ਕੇ ਫੇਰ ਇੱਥੇ ਆ ਜਾਊਗਾ, ਵੀ ਸਸਪੈਂਡ ਨਾ ਕਰਾਓ, ਇਹਦੀ ਬਦਲੀ ਕਰਾ ਦਿਓ।
ਜੀ।
ਅਸੀਂ ਜਾਣਾ ਸੀ ਮੰਗਲਵਾਰ ਨੂੰ ਡੀਓ ਕੋਲੇ, ਜਾਵਾਂਗੇ ਵੀ ਹੁਣ। ਚੱਲ ਅਸੀਂ ਇਹਦੀ ਵੀਡੀਓ ਬਣਾਉਣ ਦੇ ਮਾਰੇ ਉੱਥੋਂ ਮਾਸਟਰਾਂ ਨਾਲ ਗੱਲਬਾਤ ਕਰਕੇ ਆਏ ਸੀ ਵੀ ਇਹਨੂੰ ਪਿੰਡ 'ਚ ਭਾਲਦਿਆਂ ਡੱਕਿਆ ਫਿਰਦਾ ਹੈ।
ਜੀ।
ਇਹ ਸਕੂਲ 'ਚ ਹੀ ਆ ਗਿਆ ਅੱਜ, ਇਹਦੀ ਕੋਈ ਡਿਊਟੀ ਨਹੀਂ ਸੀ, ਸਕੂਲ 'ਚੋਂ ਛੁੱਟੀ ਤੇ ਹੈ।
ਹੂੰ।
ਤੇ ਉੱਥੋਂ ਜਦੋਂ ਵੇਖਿਆ ਨਸ਼ਾ ਪੱਤਾ, ਕੈਪਸੂਲ, ਸਿਗਨੇਚਰ, ਐਸਆਰ, ਜੀਭ ਵਾਲੀਆਂ ਗੋਲੀਆਂ, ਸਾਰੇ ਭੰਤਾ ਨਸ਼ਾ ਮਿਲਿਆ ਇਹਦੇ ਕੋਲੋਂ।
ਹੂੰ।
ਫਿਰ ਆਮੇ ਥਾਣੇ ਨੂੰ ਫੋਨ ਕਰਿਆ ਵੀ ਭਾਈ ਇਹਨੂੰ ਫੜ ਕੇ ਲੈ ਕੇ ਜਾਓ। ਉਹਨਾਂ ਨੇ ਇੱਕ ਥਾਣੇਦਾਰ ਭੇਜਿਆ, ਉਹਦੀ ਵੀ ਮੌਜੂਦਗੀ 'ਚ ਉਹਦਾ ਸਾਰਾ ਨਸ਼ਾ ਦਿਖਾਇਆ, ਉਹ ਫੜ ਕੇ ਹੁਣ ਲੈ ਕੇ ਗਏ ਨਾ। ਅਸੀਂ ਆਪਦੀ ਕਾਰਵਾਈ ਮੰਗਲਵਾਰ ਨੂੰ ਕਰਾਂਗੇ।
ਕੀ ਮੰਗ ਕਰਦੇ ਹੋ ਹੁਣ ਤੁਸੀਂ?
ਮੰਗ ਤਾਂ ਅਸੀਂ ਕਰਦੇ ਹਾਂ ਵੀ ਇਹਨੂੰ ਇਹ ਬੰਦਾ ਸਾਡੇ ਸਕੂਲ 'ਚ ਨਹੀਂ ਆਉਣਾ ਚਾਹੀਦਾ।
ਹੂੰ।
ਹੋਰ ਜਿੱਥੇ ਇਹਨੂੰ ਮਰਜ਼ੀ ਲਾ ਦੇਣ, ਸਸਪੈਂਡ ਕਰ ਦੇਣ, ਪਰ ਇਹ ਬੰਦਾ ਅਸੀਂ ਸਕੂਲ 'ਚ ਨਹੀਂ ਆਉਣ ਦਿੰਦੇ। ਤੋਂ ਬਾਅਦ
ਪਹਿਲਾਂ ਵੀ ਕੋਈ ਦਰਖਾਸਤਾਂ ਪਿੰਡਾਂ ਪਿੰਡ ਵੱਲੋਂ ਵੀ ਹੋਈਆਂ ਕੋਈ?
ਪਿੰਡ ਵੱਲੋਂ ਹੋਈ ਹੈ ਜੀ, ਪੰਚਾਇਤ ਵੱਲੋਂ ਹੋਈ ਹੈ, ਮਾਸਟਰਾਂ ਵੱਲੋਂ ਹੋਈਆਂ ਨਾ, ਕੋਈ ਕਾਰਵਾਈ ਨਹੀਂ ਹੋਈ, ਕੋਈ ਡੀਓਬੀਓ ਕੋਈ ਗੱਲ
ਕੋਈ ਕਾਰਵਾਈ ਨਹੀਂ?
ਇਨਕੁਆਰੀ ਵੀ ਹੋ ਗਈ, ਇਨਕੁਆਰੀ ਦਾ ਵੀ ਨਹੀਂ ਕਿਸੇ ਨੇ ਕੋਈ ਉਹ ਕੀਤਾ।
ਨਹੀਂ ਸੁਣਦਾ। ਇਨਕੁਆਰੀ ਚੱਲੀ ਸੀ, ਇਨਕੁਆਰੀ ਵੀ ਇਹਦੀ ਵਿੱਚੇ ਰੁਕ ਗਈ, ਉਸ ਤੋਂ ਬਾਅਦ ਕਿਸੇ ਤੋਂ ਪੜਤਾਲ ਨਹੀਂ ਹੋਈ, ਪਤਾ ਨਹੀਂ ਕਿਉਂ ਨਹੀਂ ਹੋਈ। ਪਰ ਹੁਣ ਅਸੀਂ ਇਸ ਕੰਮ ਨੂੰ ਹੱਥ ਪਾਇਆ, ਸਿਰੇ ਲਾ ਕੇ ਛੱਡਾਂਗੇ। ਇਹ ਬੰਦੇ ਨੂੰ ਇਹ ਤੋਂ ਬਾਅਦ ਸਕੂਲ 'ਚ ਨਾ ਦਿਖੂਗਾ।